ਲਾਓ ਇਹਨੂੰ ਬਾਹਰ ਕੱਢੋ, ਚਾਹੇ ਮੈਨੂੰ ਟੱਪ ਕੇ ਜਾਣਾ ਪਵੇ, ਬਾਹਰ ਕੱਢੋ ਇਹਨੂੰ, ਇਹਨੂੰ ਬਾਹਰ ਕੱਢੋ ਇਸ ਬੰਦੇ ਨੂੰ। ਇਹਨੂੰ ਬਾਹਰ ਕੱਢੋ, ਬਾਹਰ ਕੱਢੋ, ਹੋਰ ਬਾਹਰ ਕੱਢੋ। ਤੂੰ ਕਹਿੰਦੀ ਆ ਮਾਂ ਦੀ ਆ, ਤੂੰ ਇੱਕ ਪਿਓ ਦੀ ਆ, ਆ ਜਾ ਖੋਲ ਮੈਨੂੰ, ਤੂੰ ਆ ਜਾ, ਬਾਹਰ ਕੱਢ, ਆ ਜਾ, ਆ ਜਾ, ਬੁਲਾ, ਇੱਧਰ ਬੁਲਾ, ਜਿਹੜੇ ਤੂੰ ਧੰਦਾ ਕਰਦੀ ਚਿੱਟੇ ਦਾ।
ਅੰਦਰ ਨਹੀਂ ਆਉਣਾ।
ਤੇਰੇ ਬੰਦੇ ਨੂੰ ਬਾਹਰ। ਮੇਰੇ ਵੱਲੋਂ ਕਾਰਵਾਈ, ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ। ਮੈਨੂੰ ਇਨਸਾਫ ਚਾਹੀਦਾ ਜੀ। ਮੇਰਾ ਨਿੱਕਾ ਜਿਹਾ ਬੱਚਾ ਆ। ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ, ਮੈਨੂੰ ਵਿਆਹ ਦਾ ਪਤਾ ਲੱਗਾ, ਧਰਮ ਚੇਂਜ ਕਰਕੇ ਵਿਆਹ ਕੀਤਾ ਆ।
ਹਾਂਜੀ। ਕੌਣ ਕੌਣ ਦੇ ਧਰਮ ਚ ਕੀ ਲੱਗਦੇ ਤੁਹਾਡੇ?
ਅਮਰਪ੍ਰੀਤ ਸਿੰਘ ਲੜ ਮੇਰੇ ਹਸਬੈਂਡ ਨੇ, ਤੇ ਦੂਸਰੀ ਜਨਾਨੀ ਸ਼ਬਨਮ।
ਠੀਕ ਹੈ। ਠੀਕ ਹੈ।
ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਜੀ।
ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ, ਮੇਰੇ ਨਾਲ ਰਹੇ ਆ, ਪੰਚਾਇਤ ਦਾ ਫੈਸਲਾ ਸਾਡੇ ਕੋਲ ਆ।
ਜੀ। ਜੀ।
ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਹੁਸ਼ਿਆਰਪੁਰ।
ਤੁਹਾਡੇ ਹਸਬੰਡ ਦਾ ਨਾਂ ਕੀ ਹੈ ਜਿਹੜਾ ਇੱਥੇ ਰਹਿਣ ਲੱਗਿਆ ਅੱਗੇ?
ਅਮਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਨੇ ਉਹ?
ਲਸੋਈ ਤੋਂ।
ਤੇ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ?
ਇਹ ਸੱਤ ਮਹੀਨੇ ਤੋਂ ਰਹਿਣ ਲੱਗੇ ਆ।
ਤੁਹਾਡੇ ਨਾਲ ਸੱਤ ਮਹੀਨੇ ਤੋਂ ਵੱਖ ਰਹਿੰਦੇ, ਤੁਹਾਨੂੰ ਦੱਸਿਆ ਕੁਝ ਪਹਿਲਾਂ ਇਹਨਾਂ ਨੇ ਰਿਲੇਸ਼ਨ ਰਹਿਣ ਤੋਂ?
ਕੁਛ ਵੀ ਨਹੀਂ ਦੱਸਿਆ, ਬੱਚਾ ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ।
ਹਾਂਜੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਆ। ਮੇਰੀ ਪਹਿਲਾਂ ਮੈਰਿਜ ਹੋਈ ਸੀਗੀ, ਮੈਂ ਜੌਬ ਕਰਦੀ ਸੀਗੀ।
ਜੀ। ਜੀ।
ਲੁਧਿਆਣੇ ਤੋਂ ਮੈਨੂੰ ਜੌਬ ਤੋਂ ਉਠਾਇਆ ਬਿਊਟੀ ਪਾਰਲਰ ਦੀ।
ਜੀ।
ਜੌਬ ਉਠਾ ਕੇ ਮੈਨੂੰ ਇੱਥੇ ਲਿਆਂਦਾ, ਬੇਟੀ ਹੋਣ ਵਾਲੀ, ਰੀਤੀ ਰਿਵਾਜਾਂ ਨਾਲ ਸਾਰਾ ਵਿਆਹ ਕਰਵਾਇਆ।
ਜੀ।
ਹਾਂਜੀ, ਤੇ ਹੁਣ ਇੱਥੇ ਰਹਿ ਰਹੇ ਆ। ਹੁਣ ਦੇਖੋ, ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈਗੀ।
ਜੀ।
ਤੁਸੀਂ ਇਸ ਸਬੰਧ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਮੈਂ ਦੋ ਵਾਰ ਕਰ ਦਿੱਤੀ ਹੈ ਐਸਐਸਪੀ ਦੇ।
ਫਿਰ ਉਹਨਾਂ ਨੇ ਤੁਹਾਨੂੰ ਕੀ ਇਨਸਾਫ ਦਵਾਇਆ?
ਤੇ ਕੀ
ਹੁਣ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ।
ਕਿ- ਅ, ਅੱਛਾ, ਕਿਹੜੇ ਥਾਣੇ ਦੇ ਵਿੱਚ ਤੁਸੀਂ ਹੈਗੀ ਰਿਪੋਰਟ ਕੀਤੀ ਸੀ?
ਮੈਂ ਐਸਐਸਪੀ ਦੇ ਮਲੇਰਕੋਟਲੇ।
ਅੱਛਾ, ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੇ ਲਈ ਹੈ ਪੈਰਵਾਈ ਕਰਨ ਵਾਸਤੇ?
ਉਹਨੇ ਅਹਿਮਦਗੜ੍ਹ।
ਅਹਿਮਦਗੜ੍ਹ।
ਹਾਂਜੀ।
ਕਿ ਅਹਿਮਦਗੜ੍ਹ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸੰਬੰਧ ਵਿੱਚ?
ਉਹਨੇ ਤੇ ਇਹ ਕਿਹਾ ਕਿ ਤਾਲੇ ਤੋੜ ਕੇ ਉੱਥੇ ਬਹਿ ਜਾਓ, ਬਸ ਇਹ ਮੈਨੂੰ ਕਿਹਾ ਆ।
ਅੱਛਾ, ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਦਿਵਾਉਣ ਦਾ ਸੰਬੰਧ ਨਹੀਂ, ਤੁਸੀਂ ਤਾਲੇ ਤੋੜ ਲਓ?
ਕੁਛ ਵੀ ਨਹੀਂ ਹੈਗਾ, ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਆ, ਮੇਰੇ ਹਸਬੈਂਡ ਨੂੰ ਅੰਦਰੋਂ ਕੱਢਿਆ ਜਾਵੇ।
ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ?
ਮੇਰੇ ਵੱਲੋਂ ਕਾਰਵਾਈ, ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪੁਲਿਸ ਵੀ ਮੇਰੇ ਨਾਲ ਕੋਈ ਇਨਸਾਫ ਨਹੀਂ ਕਰਦੀ। ਮੈਨੂੰ ਇਨਸਾਫ ਦਿਓ।
ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾਂ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ, ਕਾਰਨ ਕੀ ਹੈ?
ਸਰ, ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ, ਮੇਰੇ ਨਾਲ ਮਿਸਬਿਹੇਵ ਕਰਦੀ ਸੀ, ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ।
ਠੀਕ ਹੈ।
ਤੇ ਇਹਦੇ ਵਿੱਚ ਕੀ ਹੈ, ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ?
ਪਹਿਲੀ ਪਤਨੀ ਤੋਂ ਇੱਕ ਬੱਚਾ ਹੈ ਜੀ।
ਠੀਕ ਹੈ।
ਤੇ ਅ, ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ ਇਲਾਵਾ?
ਉਹ ਦੋ ਬੱਚੇ ਉਹਨਾਂ ਦੇ ਪਹਿਲਾਂ ਨੇ ਜੀ। ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੈਂਡ ਨਾਲ ਕੋਈ ਲੜਾਈ ਝਗੜਾ, ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੈਂਡ ਦੀ, ਜਿਨ੍ਹਾਂ ਦੇ ਦੋ ਬੱਚੇ ਨੇ, ਉਹਦੀ ਅਹ, ਮੌਤ ਹੋ ਗਈ, ਡੈਥ ਹੋ ਗਈ।
ਠੀਕ ਹੈ।
ਕੀ ਵਾਕਈ ਡੈਥ ਹੋਈ ਵੀ ਆ ਉਹਦੀ?
ਨਹੀਂ ਸਰ, ਬਿਲਕੁਲ ਨਹੀਂ ਹੋਈ ਜੀ।
ਵੀ ਜਿਹੜੇ ਜਿਵੇਂ ਤੁਸੀਂ ਤੁਹਾਡਾ ਕਹਿਣ ਦਾ ਭਾਵ ਆ ਵੀ ਪਤਾ ਨਹੀਂ ਕਿੱਥੇ ਜਾਂਦੇ ਆ, ਕਿੱਥੇ ਆਉਂਦੀ ਆ, ਉਹ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ, ਕੀ ਤੁਹਾਨੂੰ ਉਹਦੇ ਕਰੈਕਟਰ ਤੇ ਸ਼ੱਕ ਆ?
ਬਿਲਕੁਲ ਜੀ ਸਰ, ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਹੈ, ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ludhiana.
ਠੀਕ ਹੈ ਜੀ। ਤੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਅ, ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਂਦੇ ਹੋ ਜੀ, ਤੇ ਉਹਨਾਂ ਨੇ ਐਸਐਸਪੀ ਸਾਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਹੈ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ।
ਜਦੋਂ
ਸਰ, ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ। ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰਾ ਮਿਸਬਿਹੇਵ ਕੀਤਾ, ਮੈਨੂੰ ਰੋਟੀ ਪਾਣੀ ਨਹੀਂ ਦਿੱਤਾ, ਮੇਰੇ ਪਰਸਨਲ ਪਾਰਟ ਤੇ ਲੱਤ ਮਾਰੀ, ਕਿੱਕ ਮਾਰੀ, ਤੇ ਇਹਦੇ ਵਿੱਚ ਕੀ ਹੋਇਆ, ਮੈਨੂੰ ਜਿਹੜੇ ਇਹਦੇ ਬ੍ਰਦਰ ਆ, ਇਹਦੀ ਸਿਸਟਰ ਆ, ਜੀਜਾ ਜੀ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਸੀ, ਕੁੱਟਮਾਰ ਕਰਦੇ ਸੀਗੇ।
ਕੀ ਤੁਸੀਂ ਕੁੱਟਮਾਰ ਦੀ ਕਿਤੇ ਕੰਪਲੇਂਟ ਲਿਖਾਈ ਆ ਫਿਰ ਜੇ ਤੁਹਾਡੇ ਨਾਲ ਕੁੱਟਮਾਰ ਹੋਈ ਆ?
ਨਹੀਂ ਸਰ।
ਕਿਉਂ ਨਹੀਂ ਲਿਖਾਈ ਕੰਪਲੇਂਟ?
ਸਰ, ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ।
ਤੁਹਾਡੇ ਅ, ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਨੇ, ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜੀ ਉਸਦੀ।
ਸਰ, ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਆ ਕਿ ਹਾਂ, ਮੈਨੂੰ ਮੁਸਲਮ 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 ਇਦਾਂ ਕਰਦੇ ਆ। ਸਰ, ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਜੋ ਸੀ ਆਪਣੀ ਕੋਰਟ ਮੈਰਿਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ, ਸਾਨੂੰ ਬਾ ਅਦਾਲਤ ਨੇ, ਜੱਜ ਸਾਹਿਬ ਨੇ ਸਾਨੂੰ ਕੋਰਟ ਮੈਰਿਜ ਕਰਵਾ ਕੇ ਤੇ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ।
ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡ ਆ, ਮੈਂ ਤਲਾਕ ਨਹੀਂ ਲਿਆ ਪਹਿਲੀ ਘਰ ਵਾਲੀ?
ਹਾਂਜੀ ਸਰ, ਬਿਲਕੁਲ ਕਹੀ ਸੀ।
ਕਹੀ ਸੀ?
ਹਾਂਜੀ।